ਹੈਂ ਮੋਲੇ ਓਏ, ਮੋਲੂ ਭੱਜ ਗਏ। ਠੀਕ ਠਾਕ ਜੇ? ਠੀਕ ਠਾਕ ਸਿਹਤਾਂ? ਮੌਸਮ ਅੱਜ ਪੂਰਾ ਮੀਂਹ ਦਾ ਬਣਿਆ ਵਾ। ਤੇ ਇੱਕ ਚੀਜ਼, ਗੱਲ ਜਿਹੜੀ ਤੁਹਾਡੇ ਨਾਲ ਕਰਨੀ ਆ, ਵੀਡੀਓ ਦੇਖ ਕੇ ਤੁਹਾਨੂੰ ਸਾਰਿਆਂ ਨੂੰ ਹੈਰਾਨਗੀ ਜ਼ਰੂਰ ਹੋਈ ਹੋਣੀ ਆ ਕਿ ਵੀਡੀਓ ਕਿੱਧਰ ਨੂੰ ਨਵਾਂ ਮੋੜ ਲੈ ਗਈ ਆ। ਕਿਉਂਕਿ ਕੁਛ ਵੀਡੀਓ ਜਿਹੜੀਆਂ ਹੁੰਦੀਆਂ ਵਾ, ਉਹਨਾਂ ਦਾ ਐਂਡ ਸਾਨੂੰ ਪਤਾ ਹੁੰਦਾ ਵਾ। ਕੁਛ ਵੀਡੀਓਜ਼ ਹੁੰਦੀਆਂ ਨੇ ਜਿਹੜੀਆਂ ਸਸਪੈਂਸ ਵਾਲੀਆਂ ਹੁੰਦੀਆਂ। ਜਿਹੜੀ ਸਾਡੀ ਵੀਡੀਓ ਆ, ਉਹਦੇ ਵਿੱਚ 70-80% ਸਾਡੀ ਜਿਹੜੀ ਆਡੀਅੰਸ, ਉਹਨਾਂ ਨੂੰ ਪਤਾ ਆ ਕਿ ਇਹਦਾ ਐਂਡ ਕੀ ਹੋਣਾ ਆ। ਪਰ ਜਿੱਦਾਂ ਮਤਲਬ ਜਿਹੜੀ ਵੀਡੀਓ ਦੇ ਵਿੱਚ ਜਿਹੜੀ ਰੁਪਿੰਦਰ ਦੀ ਸੱਸ ਆ, ਉਹਨਾਂ ਨੇ ਹੌਲੀ ਹੌਲੀ ਉਹਦੇ ਨਾਲ ਪਿਆਰ ਵਧਾਉਣਾ ਸ਼ੁਰੂ ਕਰਤਾ। ਪਰ ਫਿਰ ਪਿਆਰ ਵਧਾਉਣ ਦੇ ਬਾਵਜੂਦ ਵੀ ਉਹਨਾਂ ਨੇ ਐਡਾ ਵੱਡਾ ਕਦਮ ਕਿਉਂ ਚੁੱਕਿਆ, ਕਿੱਦਾਂ ਕਿੱਦਾਂ ਉਹ ਸਾਰਾ ਕਾਰਨ ਬਣਿਆ, ਉਹ ਸਾਰੀ ਚੀਜ਼ ਜਿਹੜੀ ਮੈਨੂੰ ਲੱਗਦਾ ਸੀ ਕਿ ਤੁਹਾਨੂੰ ਦਿਖਾਉਣੀ ਜ਼ਰੂਰੀ ਆ। ਇਸ ਕਰਕੇ ਕਿਉਂਕਿ ਤੁਹਾਡਾ ਵੀ ਸਾਰਿਆਂ ਦਾ ਸਬਰ ਦਾ ਬੰਨ੍ਹ ਜਿਹੜਾ ਮੈਨੂੰ ਲੱਗਦਾ ਟੁੱਟਦਾ ਜਾ ਰਿਹਾ ਸੀਗਾ, ਤੇ ਮੈਂ ਸੋਚਿਆ ਕਿ ਚਲੋ ਜਿਹੜਾ ਕੰਟੈਂਟ ਆ ਥੋੜ੍ਹਾ ਜਿਹਾ ਉਹ ਦਿਖਾਈਏ ਤਾਂ ਜੋ ਇੰਟਰਸਟ ਫੇਰ ਬਣਿਆ ਰਵੇ। ਤੇ ਤੁਸੀਂ ਸਾਰਿਆਂ ਨੇ ਸੱਚੀ ਬਹੁਤ ਪਿਆਰ ਵੀ ਦਿੱਤਾ ਉਹਨੂੰ। ਤੇ ਹੁਣ ਦੇਖਣਾ ਇਹ ਆ ਕਿ ਕਿੱਦਾਂ ਕਿੱਦਾਂ ਉਹ ਸਾਰਾ ਕਾਰਨ ਬਣਿਆ, ਕਿਉਂ ਐਡੀ ਨੌਬਤ ਆ ਗਈ ਕਿ ਰੁਪਿੰਦਰ ਦੇ ਨਾਲ ਐਡਾ ਵੱਡਾ ਕਦਮ ਚੁੱਕਿਆ ਉਹਨਾਂ ਨੇ, ਉਹ ਸਾਰਾ ਤੁਸੀਂ ਜ਼ਰੂਰ ਦੇਖਣਾ ਆ। ਤੇ ਬਸ ਇਹੋ ਹੀ ਗੱਲ ਕਰਨੀ ਸੀ। ਮਿਲਾਂਗੇ ਹੁਣ ਤੁਹਾਨੂੰ ਅਗਲੇ ਵਲੌਗ 'ਚ। ਵੀਡੀਓ ਜ਼ਰੂਰ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸਵੇਰੇ ਸਵੇਰੇ ਆ ਜਾਂਦੇ ਜੇ ਤੁਸੀਂ ਤੇ ਬੰਦਾ ਘਰੇ ਵੀ ਬਹਿ ਜਾਇਆ ਕਰੇ ਘੜੀ। ਹੈਂ? ਸਵਖਤੇ ਸਵਖਤੇ ਆ ਜਾਂਦੇ, ਮੈਂ ਬੰਦਾ ਘਰੇ ਵੀ ਬਹਿ ਜਾਇਆ ਕਰੇ ਘੜੀ।
ਕੰਮ ਹੁਣ ਏਦਾਂ ਦਾ ਤੇ ਕੀ ਕਰਨਾ?
ਕੱਲ੍ਹ ਵਾਲੀ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ?
ਵੀਡੀਓ ਬਾਰੇ ਇਹ ਕਹਿਣਾ ਵਾ ਵੀ, ਇੱਕ ਮਿੰਟ ਰੁਕ ਜਾ, ਮੈਨੂੰ ਆਹ ਮਾੜੀ ਜਿਹੀ ਮਾਰ ਲੈਣ ਦੇ, ਫੇਰ ਕਹਿਣਾ।
ਆਪਣਾ ਕੰਮ ਨਹੀਂ ਪਿੱਛੇ ਪੈਣ ਦੇਣਾ। ਆਹ ਤੇ ਲੱਥ ਵੀ ਚੱਲੀ ਆ।
ਹੈਂ?
ਆਹ ਤੇ ਲੱਥ ਵੀ ਚੱਲੀ ਆ। ਜਲਦੀ ਜਲਦੀ ਦੱਸੋ, ਸਾਰੇ ਭੈਣ ਭਰਾ ਵੇਟ ਕਰਨ ਡਏ ਤੁਹਾਡੀ।
ਜਿੰਨੇ ਜਿੰਨੇ ਮੇਰੇ ਕੋਲ ਗੱਡੀ ਧੋਣੀ ਹੋਵੇ, ਸਾਡੇ ਸਰਵਿਸ ਸਟੇਸ਼ਨ ਤੇ ਆ ਸਕਦਾ। ਠੀਕ ਹੈ। ਵੱਲੋਂ ਗੱਲਬਾਤ ਇਹ ਆ ਵੀ ਸਾਰੇ ਜਣੇ ਕਹਿਣ ਡਏ ਸੀ ਵੀ ਵੀਡੀਓ ਹੌਲੀ ਚੱਲਣ ਡਈ ਆ, ਤੇ ਅਸੀਂ ਸੋਚਿਆ ਵੀ ਜਿਹੜਾ ਮੇਨ ਕੰਟੈਂਟ ਆ ਉਹ ਤੁਹਾਨੂੰ ਦਿਖਾ ਦਿੰਨੇ ਆਂ। ਹਨਾ? ਹੁਣ ਵੀਡੀਓ ਫੇਰ ਇੱਕ ਮਹੀਨਾ ਪਿੱਛੇ ਜਾਣੀ ਆ ਤੇ ਕਿਸੇ ਨੇ ਗੁੱਸੇ ਨਹੀਂ ਹੋਣਾ, ਠੀਕ ਹੈ ਨਾ?
ਆਹੋ।
ਹਾਂ।
ਹੁਣੇ ਹੀ ਤੁਹਾਨੂੰ ਕਿੰਨਾ ਕੰਟੈਂਟ ਵਿਖਾਤਾ ਵਾ ਤੇ ਫੇਰ ਗੁੱਸੇ ਥੋੜੀ ਹੋਣਾ।
ਤੇ ਮਤਲਬ ਕਿ ਜਿੱਦਾਂ ਹੁਣ ਰਮਨ ਭੈਣ ਜੀ ਰੁਪਿੰਦਰ ਨਾਲ ਚੰਗੇ ਹੋ ਗਏ ਸੀ, ਪਰ ਫਿਰ ਵੀ ਉਹਨਾਂ ਨੇ ਇਹ ਕੰਮ ਕਿਉਂ ਕਰਤਾ, ਉਹ ਚੀਜ਼ ਦਿਖਾਉਣੀ ਹੈ। ਠੀਕ ਹੈ ਜੀ? ਤੇ ਤੁਹਾਨੂੰ ਦੇਖਣ 'ਚ ਵੀ ਵਧੀਆ ਲੱਗੇਗੀ ਤੇ ਜਰੂਰ ਸਾਰਿਆਂ ਸਪੋਰਟ ਕਰਨੀ ਏਦਾਂ ਹੀ।
ਅਸੀਂ ਗੱਡੀਆਂ ਧੋ ਲਈਏ, ਆਪਣੀ ਗੱਡੀ ਵੀ ਬੜੀ ਗੰਦੀ ਹੋਈ ਆ।
ਆਪਣੀ ਗੱਡੀ ਵੀ ਧੋਣੀ ਹੈ ਜੀ।
ਅੱਗੇ ਸਾਡੀ ਲੜਾਈ ਰਹਿੰਦੀ ਰਹੀ ਆ, ਹਾਏ ਮੈਂ ਹੁਣੇ ਵਿਹੜਾ ਸਾਫ਼ ਕੀਤਾ, ਤੁਸੀਂ ਗੱਡੀ ਧੋਣ ਲੱਗ ਗਏ ਜੇ। ਜਦੋਂ ਦਾ ਸਰਵਿਸ ਸਟੇਸ਼ਨ ਬਣਿਆ ਵਾ ਨਾ।
ਮੈਂ ਥੱਕ ਹਾਰ ਕੇ ਫਿਰ ਸਰਵਿਸ ਸਟੇਸ਼ਨ ਹੀ ਬਣਾ ਲਿਆ ਆਪਣਾ ਹੀ।
ਰੋਜ਼ ਹੀ ਵਿਹੜਾ ਧੋਣਾ ਤੇ ਇਹਨਾਂ ਨੇ ਗੱਡੀ ਧੋਣ ਬਹਿ ਜਾਣਾ। ਮੈਂ ਸਾਰੀ ਮਿੱਟੀ ਕੱਢ ਦੂੰਗਾ ਤੇ ਬਾਅਦ ਚ ਕੱਢਣੀ ਨਹੀਂ। ਬੜੇ ਹੁੰਦੇ ਆ ਇਹ। ਧੋ ਲਓ ਫਿਰ ਤੁਸੀਂ, ਮੈਂ ਜਾਵਾਂ।
ਹਾਂ, ਕਰੋ ਤੁਸੀਂ ਕੰਮ।
ਟੀਮ ਆਉਣੀ ਅੱਜ।
ਹੈਂ ਬੋਲੇ ਓਏ, ਬੋਲੋ। ਭੱਜ ਗਏ। ਠੀਕ ਠਾਕ ਜੇ? ਠੀਕ ਠਾਕ ਜੇ ਤਾਂ? ਮੌਸਮ ਅੱਜ ਪੂਰਾ ਮੀਂਹ ਦਾ ਬਣਿਆ ਵਾ। ਤੇ ਇੱਕ ਚੀਜ਼ ਗੱਲ ਜਿਹੜੀ ਤੁਹਾਡੇ ਨਾਲ ਕਰਨੀ ਆ, ਵੀਡੀਓ ਦੇਖ ਕੇ ਤੁਹਾਨੂੰ ਸਾਰਿਆਂ ਨੂੰ ਹੈਰਾਨਗੀ ਜ਼ਰੂਰ ਹੋਈ ਹੋਣੀ ਆ ਕਿ ਵੀਡੀਓ ਕਿੱਧਰ ਨੂੰ ਨਵਾਂ ਮੋੜ ਲੈ ਗਈ ਆ। ਕਿਉਂਕਿ ਕੁਛ ਵੀਡੀਓ ਜਿਹੜੀਆਂ ਹੁੰਦੀਆਂ ਵਾ, ਉਹਨਾਂ ਦਾ ਐਂਡ ਸਾਨੂੰ ਪਤਾ ਹੁੰਦਾ ਵਾ। ਕੁਛ ਵੀਡੀਓਜ਼ ਹੁੰਦੀਆਂ ਨੇ ਜਿਹੜੀਆਂ ਸਸਪੈਂਸ ਵਾਲੀਆਂ ਹੁੰਦੀਆਂ। ਜਿਹੜੀ ਸਾਡੀ ਵੀਡੀਓ ਆ, ਉਹਦੇ ਵਿੱਚ 70-80% ਸਾਡੀ ਜਿਹੜੀ ਆਡੀਅੰਸ, ਉਹਨਾਂ ਨੂੰ ਪਤਾ ਆ ਕਿ ਇਹਦਾ ਐਂਡ ਕੀ ਹੋਣਾ ਆ। ਪਰ ਜਿੱਦਾਂ ਮਤਲਬ ਜਿਹੜੀ ਵੀਡੀਓ ਦੇ ਵਿੱਚ ਜਿਹੜੀ ਰੁਪਿੰਦਰ ਦੀ ਸੱਸ ਆ, ਉਹਨਾਂ ਨੇ ਹੌਲੀ ਹੌਲੀ ਉਹਦੇ ਨਾਲ ਪਿਆਰ ਵਧਾਉਣਾ ਸ਼ੁਰੂ ਕਰਤਾ, ਪਰ ਫਿਰ ਪਿਆਰ ਵਧਾਉਣ ਦੇ ਬਾਵਜੂਦ ਵੀ ਉਹਨਾਂ ਨੇ ਐਡਾ ਵੱਡਾ ਕਦਮ ਕਿਉਂ ਚੁੱਕਿਆ, ਕਿੱਦਾਂ ਕਿੱਦਾਂ ਉਹ ਸਾਰਾ ਕਾਰਨ ਬਣਿਆ, ਉਹ ਸਾਰੀ ਚੀਜ਼ ਜਿਹੜੀ ਮੈਨੂੰ ਲੱਗਦਾ ਸੀ ਕਿ ਤੁਹਾਨੂੰ ਦਿਖਾਉਣੀ ਜ਼ਰੂਰੀ ਆ। ਇਸ ਕਰਕੇ ਕਿਉਂਕਿ ਤੁਹਾਡਾ ਵੀ ਸਾਰਿਆਂ ਦਾ ਸਬਰ ਦਾ ਬੰਨ੍ਹ ਜਿਹੜਾ ਮੈਨੂੰ ਲੱਗਦਾ ਟੁੱਟਦਾ ਜਾ ਰਿਹਾ ਸੀਗਾ, ਤੇ ਮੈਂ ਸੋਚਿਆ ਕਿ ਚਲੋ ਜਿਹੜਾ ਕੰਟੈਂਟ ਆ ਥੋੜ੍ਹਾ ਜਿਹਾ ਉਹ ਦਿਖਾਈਏ ਤਾਂ ਜੋ ਇੰਟਰਸਟ ਫੇਰ ਬਣਿਆ ਰਵੇ। ਤੇ ਤੁਸੀਂ ਸਾਰਿਆਂ ਨੇ ਸੱਚੀ ਬਹੁਤ ਪਿਆਰ ਵੀ ਦਿੱਤਾ ਉਹਨੂੰ। ਤੇ ਹੁਣ ਦੇਖਣਾ ਇਹ ਆ ਕਿ ਕਿੱਦਾਂ ਕਿੱਦਾਂ ਉਹ ਸਾਰਾ ਕਾਰਨ ਬਣਿਆ, ਕਿਉਂ ਐਡੀ ਨੌਬਤ ਆ ਗਈ ਕਿ ਰੁਪਿੰਦਰ ਦੇ ਨਾਲ ਐਡਾ ਵੱਡਾ ਕਦਮ ਚੁੱਕਿਆ ਉਹਨਾਂ ਨੇ, ਉਹ ਸਾਰਾ ਤੁਸੀਂ ਜ਼ਰੂਰ ਦੇਖਣਾ ਆ। ਤੇ ਬਸ ਇਹੋ ਹੀ ਗੱਲ ਕਰਨੀ ਸੀ। ਮਿਲਾਂਗੇ ਹੁਣ ਤੁਹਾਨੂੰ ਅਗਲੇ ਵਲੌਗ 'ਚ। ਵੀਡੀਓ ਜ਼ਰੂਰ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸਵੇਰੇ ਸਵੇਰੇ ਆ ਜਾਂਦੇ ਜੇ ਤੁਸੀਂ ਤੇ ਬੰਦਾ ਘਰੇ ਵੀ ਬਹਿ ਜਾਇਆ ਕਰੇ ਘੜੀ। ਹੈਂ? ਸਵਖਤੇ ਸਵਖਤੇ ਆ ਜਾਂਦੇ, ਮੈਂ ਬੰਦਾ ਘਰੇ ਵੀ ਬਹਿ ਜਾਇਆ ਕਰੇ ਘੜੀ।
ਕੰਮ ਹੁਣ ਏਦਾਂ ਦਾ ਤੇ ਕੀ ਕਰਨਾ?
ਕੱਲ੍ਹ ਵਾਲੀ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ?
ਵੀਡੀਓ ਬਾਰੇ ਇਹ ਕਹਿਣਾ ਵਾ ਵੀ, ਇੱਕ ਮਿੰਟ ਰੁਕ ਜਾ, ਮੈਨੂੰ ਆਹ ਮਾੜੀ ਜਿਹੀ ਮਾਰ ਲੈਣ ਦੇ। ਫੇਰ ਕਹਿਣਾ।
ਆਪਣਾ ਕੰਮ ਨਹੀਂ ਪਿੱਛੇ ਪੈਣ ਦੇਣਾ। ਆਹ ਤੇ ਲੱਥ ਵੀ ਚੱਲੀ ਆ।
ਹੈਂ?
ਆਹ ਤੇ ਲੱਥ ਵੀ ਚੱਲੀ ਆ।
ਇਹ ਨਹੀਂ ਲੱਥਣੀ ਹੈਗੀ। ਚੱਲ ਗਿਆ ਪੱਕਾ ਹੁਣੇ ਵੇਖ।
ਜਲਦੀ ਜਲਦੀ ਦੱਸੋ, ਸਾਰੇ ਭੈਣ ਭਰਾ ਵੇਟ ਕਰਨ ਡੇ ਤੁਹਾਡੀ।
ਜਿੰਨੇ ਜਿੰਨੇ ਮੇਰੇ ਕੋਲ ਗੱਡੀ ਧੋਣੀ ਹੋਵੇ, ਸਾਡੇ ਸਰਵਿਸ ਸਟੇਸ਼ਨ ਤੇ ਆ ਸਕਦਾ। ਠੀਕ ਹੈ। ਵੱਲੋਂ ਗੱਲਬਾਤ ਇਹ ਆ ਕਿ ਸਾਰੇ ਜਣੇ ਕਹਿਣ ਡੇ ਸੀ ਵੀ ਵੀਡੀਓ ਹੌਲੀ ਚੱਲਣ ਡਈ ਆ, ਤੇ ਅਸੀਂ ਸੋਚਿਆ ਵੀ ਜਿਹੜਾ ਮੇਨ ਕੰਟੈਂਟ ਆ ਉਹ ਤੁਹਾਨੂੰ ਦਿਖਾ ਦਿੰਦੇ ਆ, ਹਨਾ। ਹੁਣ ਵੀਡੀਓ ਫੇਰ ਇੱਕ ਮਹੀਨਾ ਪਿੱਛੇ ਜਾਣੀ ਆ ਤੇ ਕਿਸੇ ਨੇ ਗੁੱਸੇ ਨਹੀਂ ਹੋਣਾ, ਠੀਕ ਹੈ ਨਾ?
ਆਹੋ।
ਹਾਂ।
ਹੁਣੇ ਹੀ ਤੁਹਾਨੂੰ ਕਿੰਨਾ ਕੰਟੈਂਟ ਵਿਖਾਤਾ ਵਾ ਤੇ ਫੇਰ ਗੁੱਸੇ ਥੋੜੀ ਹੋਣਾ।
ਤੇ ਮਤਲਬ ਕਿ ਜਿੱਦਾਂ ਹੁਣ ਰਮਨ ਭੈਣ ਜੀ ਰੁਪਿੰਦਰ ਨਾਲ ਚੰਗੇ ਹੋ ਗਏ ਸੀ, ਪਰ ਫਿਰ ਵੀ ਉਹਨਾਂ ਨੇ ਇਹ ਕੰਮ ਕਿਉਂ ਕਰਤਾ, ਉਹ ਚੀਜ਼ ਦਿਖਾਉਣੀ ਹੈ, ਠੀਕ ਹੈ ਜੀ। ਤੇ ਤੁਹਾਨੂੰ ਦੇਖਣ 'ਚ ਵੀ ਵਧੀਆ ਲੱਗੇਗੀ ਤੇ ਜਰੂਰ ਸਾਰਿਆਂ ਸਪੋਰਟ ਕਰਨੀ ਏਦਾਂ ਹੀ।
ਅਸੀਂ ਗੱਡੀਆਂ ਧੋ ਲਈਏ, ਆਪਣੀ ਗੱਡੀ ਵੀ ਬੜੀ ਗੰਦੀ ਹੋਈ ਆ।
ਆਪਣੀ ਗੱਡੀ ਵੀ ਧੋਣੀ ਹੈ ਜੀ।
ਅੱਗੇ ਸਾਡੀ ਲੜਾਈ ਰਹਿੰਦੀ ਰਹੀ ਆ, ਹਾਏ ਮੈਂ ਹੁਣੇ ਵਿਹੜਾ ਸਾਫ਼ ਕੀਤਾ, ਤੁਸੀਂ ਗੱਡੀ ਧੋਣ ਲੱਗ ਗਏ ਜੇ। ਜਦੋਂ ਦਾ ਸਰਵਿਸ ਸਟੇਸ਼ਨ ਬਣਿਆ ਵਾ ਨਾ।
ਮੈਂ ਥੱਕ ਹਾਰ ਕੇ ਤਾਂ ਸਰਵਿਸ ਸਟੇਸ਼ਨ ਹੀ ਬਣਾ ਲਿਆ ਆਪਣਾ ਹੀ।
ਰੋਜ਼ ਹੀ ਵਿਹੜਾ ਧੋਣਾ ਤੇ ਇਹਨਾਂ ਨੇ ਗੱਡੀ ਧੋਣ ਬਹਿ ਜਾਣਾ। ਮੈਂ ਸਾਰੀ ਮਿੱਟੀ ਕੱਢ ਦੂੰਗਾ ਤੇ ਬਾਅਦ ਚ ਕੱਢਣੀ ਨਹੀਂ। ਬੜੇ ਹੁੰਦੇ ਆ ਇਹ। ਧੋ ਲਓ ਫਿਰ ਤੁਸੀਂ, ਮੈਂ ਜਾਵਾਂ।
ਹਾਂ, ਕਰੋ ਤੁਸੀਂ ਕੰਮ।
ਟੀਮ ਆਉਣੀ ਅੱਜ।